ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖਦੇ ਆ ਬਈ, ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਬਣੇ ਜਰੂਰ ਕਰ ਲਿਆ ਕਰੋ। ਜੇਕਰ ਤੁਸੀਂ ਵੀ ਕੋਈ ਐਡ ਲਵਾਉਣੀ ਹੁੰਦੀ ਹੈ ਇਦਾਂ ਦੀ ਜਾਂ ਕੋਈ ਕਿਸੇ ਵੀ ਗਾਂ ਜਾਂ ਮੱਝ ਦੀ ਵੀ ਐਡ ਲਵਾਉਣੀ ਆ, 6280137325 ਮੇਰਾ ਮੋਬਾਈਲ ਨੰਬਰ ਆ, ਮੇਰੇ ਨਾਲ ਸੰਪਰਕ ਤੁਸੀਂ ਬਾਈ ਜੀ ਕਰ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਤਿੰਨ ਟਰੈਕਟਰ ਤੇ ਬਾਈ ਜੀ ਕੁਝ ਹੋਰ ਸੰਦ ਆ, ਰੂਟਾਵੀਟਰ ਹੋ ਗਿਆ, ਜਿਵੇਂ ਹਲ ਹੋ ਗਏ, ਸੁਹਾਗਾ, ਕਈ ਕੁਛ ਆ ਬਾਈ ਜੀ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸਵਰਾਜ 735 ਪਹਿਲਾ ਟਰੈਕਟਰ ਆ, ਮਾਡਲ ਹੈਗਾ ਬਾਈ ਜੀ 2001 ਮਾਡਲ ਟਰੈਕਟਰ ਆ ਇਹ, 2001 ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ, ਐਨ ਬਾਈ ਜੀ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ। ਟਰੈਕਟਰ ਕੋਈ ਵੀ ਸੰਦ ਸਮਾਈ ਦੇ ਸਿਰ ਤੇ ਹੁੰਦਾ, ਵੀਰ ਨੇ ਇੰਨਾ ਸਾਂਭ ਕੇ ਸੰਦ ਰੱਖਿਆ, ਚੈੱਕ ਕਰ ਸਕਦੇ ਹੋ ਵੀਡੀਓ 'ਚ। ਸਾਰਾ ਰੰਗ ਪੇਂਟ ਨਾਲ ਦਾ ਸਾਰਾ ਟਰੈਕਟਰ ਬਿਲਕੁਲ ਓਕੇ, ਇੰਜਨ ਗੇਅਰ ਦੀ ਫੁੱਲ ਗਾਰੰਟੀ, 2001 ਮਾਡਲ ਆ, ਪੰਜਾਬ ਨੰਬਰ ਆ, ਜੇਕੇ ਦੇ ਟਾਇਰ ਆ, ਨਾਲ ਦੇ ਟਾਇਰ ਆ ਬਾਈ ਜੀ। ਵੱਡਾ ਬੰਪਰ ਲੱਗਿਆ ਹੋਇਆ, ਚੈੱਕ ਕਰਿਓ ਬਾਈ ਜੀ। ਪੰਪ ਬਾਹਰ ਲੱਗਿਆ ਹੋਇਆ ਟਰੈਕਟਰ ਤੇ, ਟਾਇਰ ਐਂਡ ਐਂਡ ਨਾਲ ਦੇ, ਲਿਫਟ ਪੰਪ ਨਾਲ ਦਾ ਗਾ। ਤੇ ਰੇਟ ਦੀ ਗੱਲ ਕਰਕੇ, ਰੇਟ ਇੰਨਾ ਜਾਇਜ਼ ਆ ਟਰੈਕਟਰ ਦਾ ਬਾਈ ਜੀ, 2,35,000 ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਮਾਣ ਤਾਨ ਇਹ 'ਚ ਵੀ ਹੋ ਜਾਊਗਾ ਬਾਈ ਜੀ। ਚਾਰ ਗੇਅਰ ਟਰੈਕਟਰ ਆ, ਇਹ 'ਚ ਚਾਰ ਗੇਅਰ ਆ ਗਏ ਟਰੈਕਟਰ ਦੇ। ਅਗਲੇ ਸੰਦ ਹੈਗਾ ਬਾਈ ਜੀ ਇਸੇ ਵੀਰ ਦੇ, 8427725955 ਵੀਰ ਦਾ ਮੋਬਾਈਲ ਨੰਬਰ ਬਾਈ ਜੀ। ਅੱਡ ਅੱਡ ਸੰਦਾਂ ਦੀ ਫੋਟੋਆਂ, ਜਿਵੇਂ ਰੈਮ ਹੋ ਗਏ, ਹਲ ਹੋ ਗਏ ਬਾਈ ਜੀ, ਕਈ ਸੰਦ ਆ। ਤੁਹਾਨੂੰ ਕੱਲੇ ਕੱਲੇ ਸੰਦ ਆਪਾਂ ਰੇਟ ਦੱਸ ਦਿੰਨੇ ਆਗੇ ਕੀ ਕੁਛ ਆ ਬਾਈ ਜੀ। ਜਿਵੇਂ 7 ਫੁੱਟਾ ਰੂਟਾਵੀਟਰ ਵਿਕਾਊ ਆ ਲੈਂਡ ਫੋਰਸ ਕੰਪਨੀ ਦਾ ਬਾਈ ਜੀ, 7 ਫੁੱਟਾ ਰੂਟਾਵੀਟਰ ਲੈਂਡ ਫੋਰਸ ਕੰਪਨੀ ਦਾ, 1,10,000 ਰੁਪਿਆ ਡਿਮਾਂਡ ਆ ਬਾਈ ਜੀ। ਬਿਲਕੁਲ ਨਵਾਂ ਪਿਆ ਗਾ, ਚੈੱਕ ਕਰ ਸਕਦੇ ਹੋ ਬਾਈ ਜੀ। 11 ਹਲ ਤੇ 10 ਫੁੱਟਾ ਸੁਹਾਗਾ ਗਾ, ਸਿਰਫ 35,000 ਦੇ ਵਿੱਚ ਬਾਈ ਜੀ। 11 ਹਲ ਤੇ 10 ਫੁੱਟਾ, 11 ਹਲ ਤੇ ਬਾਈ ਜੀ ਨਾਲ ਸੁਹਾਗਾ ਗਾ ਬਾਈ ਜੀ। ਕੱਦੂ ਕਰਨ ਵਾਲੇ ਬੈਂਡ ਸਿਰਫ 8000 ਰੁਪਏ ਚ, ਕੱਦੂ ਕਰਨ ਵਾਲੇ ਬੈਂਡ ਸਿਰਫ 8000 ਰੁਪਏ ਚ ਆ ਬਾਈ ਜੀ। ਬਾਈ ਜੀ ਜਨਰੇਟਰ ਹੈਗਾ ਗਾ ਇੱਕ ਵਿਕਾਊ, 5 ਕਿਲੋ ਵਾਟ ਦਾ ਜਨਰੇਟਰ ਹੈਗਾ, ਸਿਰਫ ਤੇ ਸਿਰਫ 28,000 ਰੁਪਏ ਚ ਆ ਬਾਈ ਜੀ। ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਪਿਆ ਹੈਗਾ ਬਾਈ ਜੀ ਇਹ ਵੀ। ਸਾਰੀਆਂ ਆਈਟਮਾਂ ਬਾਈ ਜੀ 1,80,500 ਚ ਮਿਲ ਜਾਣਗੀਆਂ। ਅਗਲਾ ਸੰਦ ਹੈਗਾ ਬਾਈ ਜੀ ਸੋਨਾਲੀਕਾ 745, 94176 19364 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਟਰੈਕਟਰ ਬਾਰੇ ਗੱਲ ਕਰਦੇ ਹਾਂ ਆਪਾਂ ਬਾਈ ਜੀ। 2015 ਮਾਡਲ ਟਰੈਕਟਰ ਆ ਇਹ, 2015 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਟਰੈਕਟਰ ਹੈਗਾ, ਸਾਈਡ ਗੇਅਰ ਆ, ਇੰਜਨ ਗੇਅਰ ਲਿਫਟ ਪੱਖੋਂ ਪੂਰਾ ਫੁੱਲ ਨਵਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ। ਵੀਡੀਓ 'ਚ ਜਿੱਦਾਂ ਦਾ ਉਦਾਂ ਹੀ ਤੁਹਾਨੂੰ ਟਰੈਕਟਰ ਮਿਲੂਗਾ। ਸਾਰਾ ਟਰੈਕਟਰ ਬਿਲਕੁਲ ਓਕੇ ਹੈਗਾ, ਨਵੀਂ ਕੰਡੀਸ਼ਨ ਦਾ ਟਰੈਕਟਰ। ਤੁਸੀਂ ਵੀ ਬਾਈ ਜੀ ਕੋਈ ਵੀ ਸੰਦ ਲੈਣਾ ਤਾਂ ਵੀਰ ਬਣੇ ਬਾਹ ਕੇ ਚੈੱਕ ਕਰਕੇ ਲੈ ਕੇ ਜਾਇਆ ਕਰੋ। ਆਪਣੀ ਬਾਈ ਆਪਾਂ ਤੁਹਾਨੂੰ ਅੱਗੇ ਵੀ ਬਹੁਤ ਵਾਰੀ ਕਹਿੰਦੇ ਨੇ, ਆਪਣੀ ਕਿਸੇ ਵੀ ਸੰਦ ਦੀ ਕੋਈ ਗਾਰੰਟੀ ਨਹੀਂ ਹੁੰਦੀ ਬਾਈ, ਸਿਰਫ ਆਪਾਂ ਵੀਡੀਓ ਪਾਉਣ ਦਾ ਕੰਮ ਆ। ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਬਣੇ ਜਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਟਾਇਰ ਆਗੇ, 40 ਤੋਂ 45 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਤੇਲ ਬ੍ਰੇਕਾਂ 'ਚ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਟਰੈਕਟਰ ਤੇ ਬਾਈ ਜੀ, ਤੇਲ ਬ੍ਰੇਕਾਂ ਦਾ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਟਰੈਕਟਰ ਆ। ਤੇ ਰੇਟ ਇਹਦਾ ਹੈਗਾ ਬਾਈ ਜੀ 2,95,000 ਰੁਪਇਆ ਮੁੱਲ ਆ ਬਾਈ ਟਰੈਕਟਰ ਦਾ। 2,95,000 ਰੁਪਇਆ ਮੁੱਲ ਆ ਬਾਈ ਜੀ। ਸੋਨਾਲੀਕਾ 745 ਟਰੈਕਟਰ ਹੈਗਾ। ਮੌਕੇ ਤੇ ਬਾਈ ਜੀ ਇਹ ਚੋਂ ਵੀ ਫੁੱਲ ਮਾਣ ਤਾਣ ਤੁਹਾਡਾ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲ ਟਰਾਲਾ ਹੈਗਾ ਵਿਕਾਊ।
ਤੁਹਾਡੇ ਲਈ ਬਹੁਤ ਜਾਇਜ਼ ਰੇਟ 'ਚ ਆ ਬਾਈ। 6280137325 ਮੇਰਾ ਮੋਬਾਈਲ ਨੰਬਰ ਆ ਬਾਈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ ਮੇਰੇ ਭਰਾ ਬਣੇ। ਵੀਡੀਓ ਨੂੰ ਪਹਿਲਾਂ ਤਾਂ ਲਾਈਕ ਜ਼ਰੂਰ ਕਰਿਆ ਕਰੋ। 15-7 ਦਾ ਟਰਾਲਾ ਬਾਈ, ਬਾਈ ਬਿਨਾਂ ਜੈਕ ਤੋਂ ਆ ਟਰਾਲਾ। ਫਰਸ਼ ਵਗੈਰਾ, ਬਾੜ ਵਗੈਰਾ ਬਿਲਕੁਲ ਬੇਦਾਗ ਆ ਗਈ ਟਰਾਲੇ ਦੀ। ਡਬਲ ਟੈਰੀ ਟਰਾਲਾ ਇਹ, ਵਧੀਆ ਰੰਗ ਪੇਂਟ ਹੋਇਆ ਵਾ ਟਰਾਲਾ। ਜਿੱਦਾਂ ਵੀਡੀਓ 'ਚ ਉਦਾਂ ਦੇ ਤੁਹਾਨੂੰ ਟਰਾਲਾ ਹੈ ਬਾਈ ਮਿਲੂਗਾ ਪੂਰਾ ਹੈ, ਬਿਨਾਂ ਜੈਕ ਤੋਂ ਆ ਬਾਈ ਸੱਚ। ਜੇਕਰ ਹੱਬ ਦੀ ਗੱਲ ਕਰੀਏ ਤਾਂ ਬਾਈ 8 ਨਟੀ ਹੱਬ ਲੱਗੀ ਹੋਈ ਆ ਤੇ 10 ਇੰਚੀ ਚਾਸੀ ਲੱਗੀ ਹੋਈ ਆ ਟਰਾਲੇ ਨੂੰ ਬਾਈ। ਤੇ ਟਾਇਰ ਇਹਦੇ ਹੈਗੇ ਆਗੇ ਪੱਕੇ ਟਾਇਰ ਆ ਬਾਈ ਜੀ, 45 ਤੋਂ 50 ਪੈਸੇ ਟਰਾਲੇ ਦੇ ਟਾਇਰ ਪਏ ਆ। ਤੇ ਡਿਮਾਂਡ ਇਹਦੀ ਹੈਗੀ ਆ 2,35,000 ਰੁਪਇਆ ਡਿਮਾਂਡ ਆ ਬਾਈ ਟਰਾਲੇ ਦੀ। ਮੌਕੇ ਤੇ ਹੋਰ ਵੀ ਮਾਣ ਤਾਣ ਹੋ ਜਾਊਗਾ ਜਿਹੜਾ ਵੀਰ ਵੀਡੀਓ ਦੇਖ ਕੇ ਜਾਊਗਾ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਜੇ ਵੀਡੀਓ ਚੰਗੀ ਲੱਗਦੀ ਆ, ਸ਼ੇਅਰ ਤੇ ਲਾਈਕ ਮੇਰਾ ਵੀਰ ਬਣੇ ਜਰੂਰ ਕਰਿਆ ਕਰੋ। ਧੰਨਵਾਦ ਜੀ।